ਜੈਕਾਰਾ ਬਾਬਾ ਹਾਥੀ ਰਾਮ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਧੰਨ ਧੰਨ ਬਾਬਾ ਹਾਥੀ ਰਾਮ ਜੀ, ਧੰਨ ਧੰਨ ਬਾਬਾ ਆਸਾ ਰਾਮ ਜੀ। ਸੋ ਸਾਧ ਸੰਗਤ ਜੀਓ, ਜੋ ਆਪਣਾ ਮੇਲਾ ਆ ਮਿਤੀ 16, 17, 18, 19 ਤਰੀਕ ਨੂੰ 4 ਦਿਨ ਦਾ ਜੋ ਮੇਲਾ ਹੈਗਾ ਉਹ ਮਨਾਇਆ ਜਾ ਰਿਹਾ। ਸੋ ਇਹ ਜਿਹੜਾ ਮੇਲਾ ਆ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਸੋ ਜਿਹਦੇ ਵਿੱਚ ਜਿੰਨੀ ਵੀ ਜਿਹੜੀ ਸੰਗਤ ਹੈਗੀ ਆ ਉਹ ਸਾਰੀ ਸਹਿਯੋਗ ਦੇ ਰਹੀ ਆ। ਲੰਗਰਾਂ ਦੀ ਸੇਵਾ ਜਾਂ ਹੋਰ ਜਿੰਨੀ ਵੀ ਜਿਹੜੀ ਸੇਵਾ ਹੈਗੀ ਉਹ ਸੰਗਤ ਕਰ ਰਹੀ ਆ। ਸੋ ਹੁਣ ਸਾਡੇ ਕੋਲ ਜਿੱਦਾਂ ਕਿ ਆਪਾਂ ਗੱਲ ਕਰਦੇ ਆ ਕਿ ਡੀਜੇ ਦੀ ਜਿਹੜੀ ਸੇਵਾ ਆ ਜਾਂ ਲਾਈਟਿੰਗ ਦੀ ਸੇਵਾ ਜਿਹੜੀ ਹੈਗੀ ਆ ਉਹ ਬਚਦੀ ਆ। ਸੋ ਮੈਂ ਬੇਨਤੀ ਕਰਦਾ ਸੰਗਤ ਦੇ ਅੱਗੇ ਕਿ ਕੋਈ ਵੀ ਸਾਡਾ ਵੀਰ ਜਿਹੜਾ ਹੈਗਾ ਉਹ ਸੇਵਾ ਲੈ ਸਕਦਾ ਆ। ਸੋ ਬਾਕੀ ਸਾਡੇ ਜਿਹੜੇ ਵਿਚਾਰ ਹੈਗੇ ਆ ਉਹ ਡਾਕਟਰ ਕੁਲਵੰਤ ਸਿੰਘ ਜੀ ਰਾਮਾ ਆਪ ਜੀ ਅੱਗੇ ਪੇਸ਼ ਕਰਨਗੇ।
ਜੈਕਾਰਾ ਦਾਦਾ ਹਾਥੀ ਰਾਮ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਸਾਲ ਦੀ ਤਰ੍ਹਾਂ ਖੁਸ਼ੀਆਂ ਦੇ ਦਿਨ ਸਾਲਾਨਾ ਜੋੜ ਮੇਲਾ ਦਾਦਾ ਹਾਥੀ ਰਾਮ ਜੀ ਦਾ ਆ ਰਿਹਾ। ਇਸ ਵਾਰ ਖੁਸ਼ੀ ਦੀ ਜਿਹੜੀ ਸਭ ਤੋਂ ਵੱਡੀ ਗੱਲ ਸੰਗਤ ਜੀ ਇਹ ਹੈ ਵੀ ਐਤਕੀ ਸੰਗਤਾਂ ਦੇ ਵਿੱਚ ਪਿਛਲੇ ਮੇਲੇ ਨਾਲੋਂ ਵੀ ਬਹੁਤ ਜ਼ਿਆਦਾ ਉਤਸ਼ਾਹ ਆ। ਜਦੋਂ ਹੀ ਚੇਅਰਮੈਨ ਸਾਹਿਬ ਨੇ ਬੇਨਤੀ ਕੀਤੀ ਸੀ ਅੱਜ ਤੋਂ 2 ਹਫ਼ਤੇ ਪਹਿਲਾਂ ਵੀ ਆਹ ਜਿਹੜੀ ਸੰਗਤ ਸੇਵਾ ਲੈਣੀ ਚਾਹੁੰਦੀ ਆ, ਤਾਂ ਸੰਗਤਾਂ ਨੇ ਇੰਨਾ ਜ਼ਿਆਦਾ ਉਤਸ਼ਾਹ ਦਿਖਾਇਆ। ਕਿਸੇ ਵੀਰ ਨੇ ਕੈਨੇਡਾ ਤੋਂ ਹਰਜੀਤ ਵੀਰ ਆ ਜਲੇਬੀਆਂ ਦਾ ਲੰਗਰ ਲੈ ਲਿਆ, ਸਾਡੇ ਪਰਮਜੀਤ ਪੰਮਾ ਜੀ ਆ ਕੈਨੇਡਾ ਤੋਂ, ਉਹਨਾਂ ਨੇ ਲੰਗਰ ਦੀ ਸੇਵਾ ਲੈ ਲਈ, ਸਾਡੇ ਬਿੰਦਰ ਜੀ ਆ ਪੁਰਤਗਾਲ ਤੋਂ, ਉਹਨਾਂ ਦਾ ਬੇਟਾ ਹੈਗਾ ਆ ਜੀ, ਉਹਨਾਂ ਨੇ ਸੇਵਾ ਲੈ ਲਈ, ਤੋਂ ਛਬੀਲਾਂ ਦੀ ਸੇਵਾ ਲੈ ਲਈ। ਸੰਗਤ ਜੀ, ਬਹੁਤ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਗੁਰੂ ਘਰ ਦੇ ਵਿੱਚ ਆਪਣੀ ਸਾਰੇ ਸ਼ਰਧਾ ਦਿਖਾਉਂਦੇ ਹੋ। ਅਸੀਂ ਵੀ ਹਮੇਸ਼ਾ ਤੁਹਾਡੇ ਲਈ ਅਰਦਾਸ ਕਰਦੇ ਹਾਂ ਵੀ ਤੁਸੀਂ ਆਪਣੀ ਦਸੌਂਧ ਕੱਢ ਕੇ ਗੁਰੂ ਘਰ ਦੇ ਵਿੱਚ ਮਾਇਆ ਦਾਨ ਕਰਦੇ ਹੋ। ਹਮੇਸ਼ਾ ਹੀ ਸਾਡੀ ਬਾਬਾ ਜੀ ਚਰਨਾਂ 'ਚ ਅਰਦਾਸ ਬੇਨਤੀ ਰਹਿੰਦੀ ਹੈ, ਬਾਬਾ ਜੀ ਆਪਣੇ ਇਹਨਾਂ ਸੇਵਕਾਂ ਤੇ ਜਿਹੜੇ ਦਸੌਂਧ ਕੱਢ ਕੇ ਸੇਵਾ ਕਰਦੇ ਆ, ਇਹਨਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੋ, ਇਹਨਾਂ ਨੂੰ ਤੰਦਰੁਸਤੀ ਦਿਓ, ਚੜ੍ਹਦੀ ਕਲਾ 'ਚ ਰੱਖੋ। ਸੋ ਸੰਗਤ ਜੀ, ਅੱਜ ਦਾ ਦਿਨ ਵੀ ਬਹੁਤ ਸੋਹਣਾ ਰਿਹਾ। ਸਵੇਰ ਦੇ ਲੱਗੇ ਹੋਏ ਆ, ਅੱਜ ਟੈਂਟ ਦੇ ਕੰਮ ਸੀ, ਕਈ ਤਰ੍ਹਾਂ ਦੇ ਸੀ, ਲੜਕੀਆਂ ਦੇ ਵਿਆਹ ਬਾਰੇ ਵਿਚਾਰਾਂ ਸੀਗੀਆਂ। ਤੇ ਅੱਜ ਚੇਅਰਮੈਨ ਸਾਹਿਬ ਉਹਨਾਂ ਨੂੰ ਬੁਲਾਇਆ ਗਿਆ ਸੀ ਜੀ ਹਿਮਾਚਲ ਦੇ ਵਿੱਚ ਸੰਗਤ ਨੇ ਬਹੁਤ ਜ਼ਿਆਦਾ ਉਤਸ਼ਾਹ ਦੇਖ ਕੇ, ਤੇ ਅੱਜ ਸੰਗਤ ਨੇ ਬੁਲਾਇਆ ਸੀ ਜੀ ਨਾਲਾਗੜ੍ਹ, ਤੇ ਉਹਨਾਂ ਨੇ ਬਹੁਤ ਸਾਰਾ ਸੰਗਤ ਨੇ ਪਿਆਰ ਦਿੱਤਾ। ਤੇ ਉੱਥੇ ਗੁਰਮੇਲ ਜੀ ਸਾਡੇ ਕੋਟ ਰਾਂਝੇ ਤੋਂ, ਉਹਨਾਂ ਦੇ ਸਾਰੇ ਰਿਸ਼ਤੇਦਾਰ ਭੈਣ ਭਰਾ ਸੀ, ਉਹਨਾਂ ਨੇ ਕਾਫੀ ਚਿਰ ਤੋਂ ਸੀ ਪ੍ਰਬੰਧਕ ਕਮੇਟੀ ਨੂੰ ਲੈ ਕੇ ਆਏ। ਗੁਰਮੇਲ ਜੀ ਧੰਨਵਾਦ ਹੈ ਤੁਹਾਡਾ ਤੇ ਤੁਸੀਂ ਲੈ ਕੇ ਗਏ। ਸੋ ਸਾਰੀ ਪ੍ਰਬੰਧਕ ਕਮੇਟੀ ਪਹੁੰਚੀ ਸੀ, ਮੰਗਤ ਰਾਮ ਜੀ ਵੀ, ਸਾਡੇ ਮਾਸਟਰ ਜੀ ਵੀ ਸਾਰੇ ਪਹੁੰਚੇ ਸੀਗੇ ਤੇ ਉਹਨਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਆ। ਸਾਡੇ ਹਰਦੀਪ ਦੀਪਾ ਜੀ ਪੱਲੀਆਂ ਤੋਂ, ਉਹਨਾਂ ਨੇ ਵੀ ਬਹੁਤ ਸਾਰੀ ਮਾਇਆ ਦਿੱਤੀ ਹੈ, ਗੁਰੂ ਘਰ ਦਿੱਤੀ ਆ। ਹਰਦੀਪ ਦੀਪਾ ਜੀ ਦਾ ਧੰਨਵਾਦ ਕਰਦੇ ਆ। ਸਾਡੇ ਬਹੁਤ ਹੀ ਰਿਸਪੈਕਟਡ ਜਾਟਲੇ ਤੋਂ ਡਾਕਟਰ ਚਰਨਜੀਤ ਜੀ, ਉਹਨਾਂ ਨੇ ਵੀ 5100 ਰੁਪਏ ਦੀ ਮਾਇਆ ਦਾਨ ਕੀਤੀ ਆ। ਹੋਰ ਬਹੁਤ ਸਾਰੇ ਵੀਰਾਂ ਨੇ ਅੱਜ ਮਾਇਆ ਦਾਨ ਕੀਤੀ ਆ। ਅਸੀਂ ਤਹਿ ਦਿਲ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆ ਔਰ ਬਾਬਾ ਜੀ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ, ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ। ਔਰ ਤੁਹਾਡੇ ਸਾਰੇ ਵੀਰਾਂ ਨੂੰ ਬੇਨਤੀ ਵੀ ਕਰਦੇ ਆ ਵੀ ਜਿਹੜਾ ਆਪਣਾ ਇਹ ਸਾਲਾਨਾ ਮੇਲਾ ਕਰਾਉਣਾ ਹੈਗਾ ਆ, 16, 17, 18, 19। ਐਤਕੀ ਜਿਹੜਾ 18 ਤਰੀਕ ਦਾ ਮੇਲਾ ਆ, 18 19 ਦਾ, 19 ਤੋਂ 18 ਦਾ ਇੱਕ ਦਿਨ ਪਹਿਲਾਂ ਦਾ, ਜਿਸ ਦਿਨ ਆਪਣੇ ਬਾਜੀ ਦੇ ਮੁਕਾਬਲੇ ਹੋਣੇ ਆ, ਲੜਕੀਆਂ ਦੇ ਵਿਆਹ ਹੋਣੇ ਹੈਗੇ ਆ, ਉਸ ਦਿਨ ਸੱਭਿਆਚਾਰਕ ਪ੍ਰੋਗਰਾਮ ਵੀ ਹੋਣਾ। ਸੰਗਤ ਜੀ, ਐਤਕੀ ਮੇਲਾ ਤੁਹਾਡੇ 18 19 ਦਾ ਦੇਖਣ ਯੋਗ ਹੋਊਗਾ। ਸੋ ਸਾਰੇ ਹੁੰਮ ਹੁਮਾ ਕੇ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।